ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਘਰ ਬੈਠੇ ਸਾਡੇ ਨੂੰਹ ਸੱਸ ਦੇ ਪ੍ਰੋਗਰਾਮ ਦਾ ਆਨੰਦ ਮਾਣ ਰਹੇ ਹੋਵੋਗੇ। ਕਾਫੀ ਸਾਰੇ desitotke ਤੁਹਾਨੂੰ ਅਸੀਂ ਦੱਸ ਰਹੇ ਹਾਂ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆ ਜਾਂਦੇ ਕਿ ਇਸ ਚੀਜ਼ ਬਾਰੇ ਦੱਸੋ, ਇਸ ਚੀਜ਼ ਬਾਰੇ ਦੱਸੋ। ਕੋਸ਼ਿਸ਼ ਕਰਾਂਗੇ ਕਿ ਜੋ ਵੀ ਚੀਜ਼ ਉਹ ਆਪਾਂ ਅਜ਼ਮਾਈ ਆ ਹਨਾ, ਉਹ ਤੁਹਾਨੂੰ ਅਸੀਂ ਦੱਸ ਦਈਏ। ਸੋ ਅੱਜ ਕੁਝ ਨਵੇਂ ਟੋਟਕੇ ਅਸੀਂ ਤੁਹਾਡੇ ਲਈ ਹੋਰ ਲੈ ਕੇ ਆਏ ਹਾਂ, ਜਿਹਦੇ 'ਚ ਸਭ ਤੋਂ ਪਹਿਲਾਂ ਜਿਹੜੀ ਆਪਾਂ ਗੱਲਬਾਤ ਕਰਾਂਗੇ ਕਿ ਕਈ ਵਾਰ ਕੋਈ ਸਾਡੇ ਕੂਹਣੀ ਤੇ, ਗੋਡੇ ਤੇ, ਮੋਢੇ ਤੇ ਕੋਈ ਸੱਟ ਲੱਗ ਜਾਂਦੀ ਹੈ, ਤਾਂ ਅਸੀਂ ਡਾਕਟਰ ਕੋਲ ਜਾਂਦੇ ਹਾਂ, ਉਹ ਇੱਕਦਮ ਸਾਡੇ ਪਲਾਸਟਰ ਲਾ ਦਿੰਦਾ। ਸ਼ਾਇਦ ਉਹ ਕਦੇ ਨਾ ਕਦੇ ਹੋ ਸਕਦਾ ਉਹਦੀ ਲੋੜ ਵੀ ਨਾ ਹੋਵੇ, ਅਸੀਂ ਥੋੜ੍ਹਾ ਜਿਹਾ ਘਰੇ ਜੇ ਉਡੀਕ ਕਰ ਲਈਏ, ਕੋਈ ਅਸੀਂ ਆਪਣਾ ਇੰਤਜ਼ਾਮ ਕਰ ਲਈਏ, ਤਾਂ ਉਹ ਜਿਹੜੀ ਚੀਜ਼ ਆ ਠੀਕ ਹੋ ਸਕਦੀ ਹੈ। ਉਹਦੇ ਲਈ ਅੱਜ ਮੰਮੀ ਆਪਾਂ ਨੂੰ ਬਹੁਤ ਵਧੀਆ ਨੁਸਖਾ ਦੱਸਣਗੇ, ਕਿਉਂਕਿ ਮੰਮੀ ਦੇ ਇੱਕ ਵਾਰ ਮੰਮੀ ਡਿੱਗ ਪਏ ਸੀ ਤੇ ਇਹਨਾਂ ਦੀ ਕੂਹਣੀ ਤੇ ਸੱਟ ਲੱਗ ਗਈ ਸੀਗੀ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੰਮੀ, ਤੁਸੀਂ ਦੱਸੋ ਅੱਜ ਕਿ ਜਦੋਂ ਤੁਸੀਂ ਦੱਸਿਆ ਸੀ ਕਿ ਇੱਕ ਵਾਰ ਤੁਸੀਂ ਡਿੱਗ ਪਏ, ਕੂਹਣੀ ਤੇ ਸੱਟ ਲੱਗ ਗਈ ਤੇ ਸੋਜ ਹੋ ਗਈ ਸੀ ਕੂਹਣੀ ਤੇ, ਬਾਂਹ ਹੀ ਚੱਕੀ ਨਹੀਂ ਸੀ ਜਾਂਦੀ।
ਹਾਂਜੀ, ਹਾਂ, ਸੋਜ ਹੋ ਗਈ ਸੀ। ਹਾਂ, ਚੱਕੀ ਨਹੀਂ ਸੀ ਜਾਂਦੀ। ਰਾਤ ਨੂੰ ਮੈਂ ਤੇਰੀ ਭੂਆ ਜੀ ਕੋਲ ਗਈ, ਉੱਥੇ ਉਹਨਾਂ ਦਾ ਬਨੇਰਾ ਸੀ, ਮੈਂ ਉੱਥੇ ਡਿੱਗ ਪਈ ਅਤੇ ਨੀਪੂ ਸੀ ਮੇਰੇ ਨਾਲ।
ਹੂੰ। ਹਾਂਜੀ।
ਮੈਨੂੰ ਆਂਦੀ, ਮੰਮੀ ਕੀ ਹੋਇਆ? ਮੇਰੇ ਤਾਂ ਸੱਟ ਵੱਜੀ, ਉਹੀ ਬਾਂਹ ਜਿੱਧਰ ਆਪਰੇਸ਼ਨ ਹੋਇਆ ਸੀ।
ਹਾਂਜੀ।
ਅਤੇ ਚਲੋ ਮੈਂ ਰਾਤ ਨੂੰ ਉਹਨਾਂ ਦਾ ਟੋਪ ਪਾ ਲਿਆ, ਵਿੱਚ ਨੂਨ ਪਾਇਆ।
ਹੂੰ।
ਉਹਦੇ ਦਾ ਵਿੱਚ ਮੇਰੇ ਕੋਲ ਨੂਨ ਹੀ ਸੀ ਇਕੱਲਾ, ਅਤੇ ਮੈਂ ਤਾਂ ਉਹਨਾਂ ਦੀ ਕੋਟੀ ਚੱਕ ਕੇ ਮੈਂ ਤਾਂ ਵਲੇਟ ਕੇ, ਨਾ ਬਾਂਹ ਚੱਕੀ ਜਾਵੇ ਨਾ ਵਾਸਤਾ, ਉਹਨਾਂ ਨੇ ਤੜਕੇ ਡਾਕਟਰ ਬੁਲਾ ਲਿਆ।
ਹੂੰ।
ਜੋ ਡਾਕਟਰ ਬੁਲਾ ਲਿਆ, ਉਹਨੇ ਮੈਨੂੰ ਇੱਕ ਟੂਬ ਦੇ ਤੀ, ਗੋਲੀਆਂ ਦੇ ਗਿਆ, ਟੀਕੇ ਲਾ ਗਿਆ ਦੋ, ਕਹਿੰਦੇ ਠੀਕ ਹੋ ਜੂ।
ਹਾਂਜੀ।
ਅਤੇ ਮੈਂ ਕਿਹਾ ਠੀਕ ਹੈ। ਚੱਲ ਇੱਥੇ ਪਿੰਡ ਆ ਗਏ। ਜਦੋਂ ਪਿੰਡ ਆ ਗਏ ਤਾਂ ਇੱਥੇ ਵੀ ਡਾਕਟਰ ਨੂੰ ਦਿਖਾਇਆ, ਉਹ ਹੱਡੀਆਂ ਵਾਲੇ ਨੂੰ।
ਹੂੰ।
ਉਹ ਕਹਿੰਦੇ, ਉਹਨਾਂ ਨੇ ਵੀ ਇਹੀ ਦਿੱਤਾ ਵੇਲਾ ਸਾਰਾ ਕੁਛ ਲਾਉਣ ਨੂੰ, ਖਾਣ ਨੂੰ, ਪਰ ਮੈਨੂੰ ਫਰਕ ਪੂਰਾ ਨਹੀਂ ਪਿਆ।
ਪਰ ਤੁਹਾਨੂੰ ਫਰਕ ਨਹੀਂ ਪਿਆ। ਹੂੰ। ਫਿਰ ਤੁਸੀਂ ਕਿਹੜਾ ਨੁਸਖਾ ਵਿਸਥਾਰ ਨਾਲ ਸੁਣ।
ਅਤੇ ਹਾਂ, ਮੈਂ ਫਿਰ ਆਪਦੇ ਮਨ 'ਚ ਸੋਚਿਆ ਵੀ ਮੈਂ ਟਕੋਰ ਕਰਾਂ।
ਹੂੰ।
ਮੈਂ ਸਿਆਲ ਦਾ ਮਹੀਨਾ ਸੀ, ਮੈਂ ਪਾਣੀ ਪਾ ਲਿਆ, ਵਿੱਚ ਉਹਦੇ ਨੂਣ ਪਾ ਲਓ, ਵਿੱਚ ਉਹਦੀ ਫਟਕੜੀ ਪਾ ਲਓ।
ਹੂੰ। ਇੱਕ ਮੁੱਠੀ ਲੂਣ,
ਹਾਂਜੀ, ਇੱਕ ਮੁੱਠੀ ਨੂਣ, ਇੱਕ ਮੁੱਠੀ ਵੀ ਥੋੜ੍ਹੀ ਜਿਹੀ ਫਟਕੜੀ, ਅਤੇ ਵਿੱਚ ਉਹਦੇ ਤੇਲ ਪਾ ਲਓ ਸਰ੍ਹੋਂ ਦਾ, ਹਾਂ, ਅਤੇ ਨਿੰਮ ਦੇ ਪੱਤੇ।
ਫਟਕੜੀ, ਸਰ੍ਹੋਂ ਦਾ ਤੇਲ ਤੇ ਨਿੰਮ ਦੇ ਪੱਤੇ।
ਉਹਨੂੰ ਪੂਰਾ ਰਿੰਨ ਲਓ।
ਹੂੰ।
ਰਿੰਨ ਕੇ ਉਹਦੇ ਵਿੱਚ ਰੂੰ ਸਿੱਟ ਲਓ ਅਤੇ ਸਿੱਟ ਕੇ ਰੂੰ ਜਦੋਂ ਉਹ ਕੋਸਾ ਕੋਸਾ ਆਪਣੇ ਵੀ ਸਰੀਰ ਝੱਲ ਸਕਦਾ, ਤੁਸੀਂ ਟਕੋਰ ਕਰੋ।
ਹਾਂਜੀ। ਹੂੰ।
ਮੈਂ ਤਾਂ ਟਕੋਰ ਕਰਦੀ ਰਹੀ, 6 ਦਿਨ ਟਕੋਰ ਕੀਤੀ, ਉਹੀ ਬਾਂਹ ਵੀਰਪਾਲ ਮੇਰੀ ਬਾਂਹ ਵਧੀਆ ਠੀਕ ਹੋ ਗਈ। ਲੋੜ ਹੀ ਨਹੀਂ ਪਈ ਹੋਰ ਡਾਕਟਰ ਕੋਲ ਜਾਣ ਦੀ।
ਹੋਰ ਡਾਕਟਰ ਕੋਲ ਜਾਣ।
ਉਹਨੇ ਮੇਰੀ ਪੀੜ ਚੁੱਕਤੀ ਅਤੇ ਜਾਨੂੰ ਮੈਨੂੰ ਬਹੁਤ ਆਰਾਮ ਮਿਲਿਆ।
ਹੂੰ। ਕਿਉਂਕਿ ਨਿੰਮ ਤੇ ਫਟਕੜੀ ਕਹਿੰਦੇ ਪੀੜ ਚੁੱਕ ਦਿੰਦੀਆਂ, ਫਟਕੜੀ ਤਾਂ ਖਾਸ ਕਰਕੇ।
ਹਾਂ, ਪੀੜ ਚੁੱਕਦੀ ਆ, ਹਾਂ, ਪਰ ਵੀ ਤੁਸੀਂ ਹਵਾ ਨਾ ਲੱਗਣ ਦਿਓ।
ਹਵਾ ਨਾ ਲੱਗੇ, ਉਹਨੂੰ ਬੰਨ੍ਹ ਲਓ ਉਸ ਤੋਂ ਬਾਅਦ।
ਹਾਂ ਹਾਂ, ਉਸ ਤੋਂ ਬਾਅਦ ਉਹਨੂੰ ਬੰਨ੍ਹ ਲਓ, ਕਿਉਂਕਿ ਫਟਕੜੀ ਨੂੰ ਜਿਹੜੀ ਹਵਾ ਲੱਗਣੀ ਹੈ ਬਹੁਤ ਮਾੜੀ ਆ।
ਹੂੰ। ਮਾੜੀ ਹੁੰਦੀ ਹੈ।
ਜਦੋਂ ਆਪਾਂ ਫਟਕੜੀ ਪਾਉਂਦੇ ਹਾਂ, ਫਟਕੜੀ ਟਕੋਰ ਕਰਦੇ ਹਾਂ, ਉਹਦੇ ਨਾਲ ਜੇ ਆਪਣੇ ਸਰੀਰ ਨੂੰ ਕੋਈ ਹਵਾ ਲੱਗ ਜੇ, ਫਿਰ ਇਹ ਨੁਕਸਾਨ ਵੀ ਪਹੁੰਚਾ ਸਕਦੀ ਹੈ।
ਠੀਕ ਹੈ।
ਤੁਸੀਂ ਇਹਨੂੰ ਹਵਾ ਨਾ ਲੱਗਣ ਦਿਓ। ਜੇ ਜ਼ਿਆਦਾ ਗਰਮੀ ਹੈ ਤਾਂ ਪਤਲੀ ਚੀਜ਼ ਨਾਲ ਬੰਨ੍ਹ ਲਓ, ਅਤੇ ਜੇ ਸਿਆਲ ਦਾ ਮਹੀਨਾ ਤਾਂ ਗਰਮ ਪੱਟੀ ਬੰਨ੍ਹ ਲਓ।
ਬੰਨ ਲਓ, ਤਾਂ ਗਰਮ ਪੱਟੀ ਬੰਨ। ਠੀਕ ਹੈ। ਦਰਸ਼ਕੋ, ਆਸ ਕਰਦੇ ਹਾਂ ਤੁਹਾਨੂੰ ਚੀਜ਼ ਸਮਝ ਆ ਗਈ ਹੋਊ ਗੱਲ। ਇਹਨੂੰ ਤੁਸੀਂ ਖੁਦ ਅਜਮਾਇਓ ਡਾਕਟਰ ਕੋਲ ਜਾਣ ਤੋਂ ਪਹਿਲਾਂ। ਹਫ਼ਤੇ ਕੁ 'ਚ ਤੁਹਾਡੀ ਜੋ ਵੀ ਗੋਡਾ ਮੋਢਾ ਬਾਂਹ ਹੈ ਕੁਛ ਵੀ ਹੈ ਉਹ ਠੀਕ ਹੋ ਜੂ। ਇਸ ਤੋਂ ਬਾਅਦ ਆਪਣਾ ਅਗਲਾ ਨੁਸਖਾ ਹੈਗਾ ਜੀ, ਕਿਸੇ ਭੈਣ ਨੇ ਕਮੈਂਟ ਕੀਤਾ ਸੀ ਕਿ ਭੈਣੇ ਸਾਡੇ ਬੱਚਿਆਂ ਨੂੰ ਹੱਕ ਪੈਂਦੀ ਹੈ, ਸੋ ਉਹਦੇ ਲਈ ਤੁਹਾਨੂੰ ਦੱਸ ਦਈਏ ਜੀ, ਬੱਚੇ ਘੱਟ ਬੋਲਦੇ ਆ, ਹੱਕ ਪਾਉਂਦੇ ਆ, ਤਤਲਾਉਂਦੇ ਆ, ਤਾਂ ਤੁਸੀਂ ਬਦਾਮ ਰੋਗਨ ਲੈ ਲੈਣਾ, ਉਹਨੂੰ ਇੱਕ ਚਮਚ ਦੁੱਧ ਦੇ ਵਿੱਚ ਪਾ ਕੇ 2-3 ਸ਼ੀਸ਼ੀਆਂ ਆਪਦੇ ਬੱਚੇ ਨੂੰ ਪਿਆਓ। ਜੇ ਗਰਮੀ ਆ ਤਾਂ ਥੋੜ੍ਹਾ ਜਿਹਾ ਘੱਟ ਮਾਤਰਾ 'ਚ ਪਾ ਲਓ, ਤੇ ਜੇ ਸਰਦੀ ਆ ਤਾਂ ਇੱਕ ਚਮਚ ਪਾਓ, ਉਸ ਨੂੰ ਹਰ ਰੋਜ਼ ਪਿਆਓ, ਉਹ ਜਲਦੀ ਬੋਲਣ ਲੱਗੂਗਾ, ਹੱਕ ਪਾਉਣੋਂ ਹਟ ਜੂਗਾ ਤੇ ਇਸ ਤੋਂ ਇਲਾਵਾ ਉਹਦੀ ਕਬਜ਼ ਵੀ ਠੀਕ ਹੋ ਜੂ, ਕਿਉਂਕਿ ਮੰਮੀ ਬੱਚਿਆਂ ਨੂੰ ਕਬਜ਼ ਬਹੁਤ ਹੁੰਦੀ ਹੈ।
ਹਾਂ, ਅਤੇ ਉਹਦੇ ਪੁੱਤ ਸਿਰ 'ਚ ਮਾਲਿਸ਼ ਵੀ ਕਰੋ ਬਦਾਮ ਰੋਗਨ ਦੀ।
ਹਾਂਜੀ, ਬਦਾਮ ਰੋਗਨ ਦੀ।
ਹਾਂ, ਮਾਲਿਸ਼ ਕਰੋ। ਇੱਕ ਜਿਹੜਾ ਬੱਚੇ ਦੇ ਤਾਲੂਆ ਪੈ ਜਾਂਦਾ, ਉਹਦੇ ਵਿੱਚ ਜਦੋਂ ਆਪਾਂ ਮੱਖਣੀ ਕੱਢਦੇ ਹਾਂ ਤਾਜ਼ੀ, ਉਹ ਬੱਚਾ ਜਦੋਂ ਛੋਟਾ ਹੁੰਦਾ ਉਹਦੇ ਤਾਲੂਆ ਥੱਲੇ ਡਿੱਗ ਪੈਂਦਾ, ਉਹਦੇ 'ਤੇ ਤੁਸੀਂ ਮੱਖਣੀ ਲਾਓ।
ਹੂੰ। ਹਾਂਜੀ, ਮੱਖਣੀ ਲਾਓ, ਇੱਥੇ ਲਾਉਂਦੀਆਂ ਬੀਬੀਆਂ।
ਹਾਂ, ਇਹ ਹਾਂ ਮੱਖਣੀ ਲਾਉਂਦੀਆਂ ਸੀ ਅੱਗੇ।
ਹਾਂਜੀ,
ਹੁਣ ਤਾਂ ਚੱਲ ਆਪਾਂ ਇਹੋ ਜਿਹੇ ਨੁਕਤੇ ਨਹੀਂ ਵਰਤਦੇ ਹੈਗੇ ਹੈ ਨਾ, ਹੁਣ ਆਪਾਂ ਡਾਕਟਰ ਕੋਲ ਜਾ ਵੜਦੇ ਹਾਂ।
ਕਰਦੇ ਆਪਾਂ ਡਾਕਟਰ ਕੋਲ ਤਾਂ ਚਲੇ ਜਾਂਦੇ ਮੰਮੀ, ਉਹ ਇਹੋ ਜਿਹੀਆਂ ਦਵਾਈਆਂ ਦੇ ਦਿੰਦੇ, ਉਹ ਬੱਚੇ ਦਾ ਦਿਮਾਗ ਜਿਹੜਾ ਖੁਸ਼ਕ ਕਰ ਦਿੰਦੀਆਂ, ਬੱਚਿਆਂ ਦਾ ਮੂੰਹ ਸੁੱਕਦਾ, ਉਹ ਵਾਰ-ਵਾਰ ਠੰਡਾ ਪਾਣੀ ਪੀਂਦੇ ਆ, ਜ਼ਿਆਦਾ ਬਿਮਾਰ ਹੁੰਦੇ ਆ।
ਹੂੰ। ਹਾਂ। ਹਾਂ, ਸੁੱਕਦਾ ਠੰਡਾ ਪਾਣੀ, ਉਹ ਜ਼ਿਆਦਾ ਬਿਮਾਰ ਹੁੰਦੇ ਆ। ਹਾਂ, ਅਤੇ
ਸੋ ਇਹ ਕੋਸ਼ਿਸ਼ ਕਰਿਆ ਕਰੋ ਇਹ ਵਾਲੇ ਨੁਕਤੇ ਹੀ ਮਤਲਬ ਘਰ ਦੇ ਵਿੱਚ ਆਪਾਂ ਅਜਮਾਈਏ ਤੇ ਆਪਦੇ ਬੱਚਿਆਂ ਨੂੰ ਤੰਦਰੁਸਤ ਰੱਖੀਏ, ਕਿਉਂਕਿ ਕਿੰਨੀ ਉਮਰ ਪਈ ਹੁੰਦੀ ਅਸੀਂ ਛੋਟਿਆਂ ਨੂੰ ਹੀ ਦਵਾਈਆਂ ਤੇ ਲਾ ਦਿੰਦੇ ਹਾਂ।
ਹਾਂਜੀ। ਹਾਂ ਹਾਂ, ਇਹ ਤਾਂ ਹੈ। ਹਾਂਜੀ।
ਇਸ ਤੋਂ ਅਗਲਾ ਨੁਕਤਾ ਸੀ ਮੰਮੀ, ਕਿਸੇ ਨੇ ਪੁੱਛਿਆ ਸੀ ਕਿ ਕੰਨ ਬਹੁਤ ਜ਼ਿਆਦਾ ਦੁਖਦੇ ਆ, ਕੰਨਾਂ ਦੇ ਵਿੱਚ ਰੇਸ਼ਾ, ਕੰਨ ਭਾਂ ਭਾਂ ਕਰਦੇ ਆ, ਸਿੱਧੀ ਪੰਜਾਬੀ ਭਾਸ਼ਾ 'ਚ ਜੇ ਮੈਂ ਕਹਾਂ, ਮਤਲਬ ਬਹੁਤ ਜ਼ਿਆਦਾ ਹੱਦ ਤੋਂ ਜ਼ਿਆਦਾ ਦਰਦ, ਤਾਂ ਉਹਦੇ ਲਈ ਆਪਣਾ ਜਿਹੜਾ ਨੁਸਖਾ ਸੀ ਉਹ ਦੱਸੋ।
ਠੀਕ ਹੈ। ਹੂੰ। ਹੂੰ ਹੂੰ ਹੂੰ। ਹਾਂਜੀ। ਉਹ ਵੀਰਪਾਲ ਨਿੰਮ ਦੇ ਇਸ ਦੇ ਪੱਤੇ, ਪਿੱਪਲ ਦੇ ਪੱਤੇ ਅਤੇ ਜਾਮਣ ਦੇ ਪੱਤੇ ਅਤੇ ਅੰਬ ਦੇ ਪੱਤੇ ਇੱਕ ਮਾਤਰਾ 'ਚ ਲੈ ਲਓ ਇਹਨੂੰ।
ਹਾਂਜੀ, ਅੰਬ ਦੇ। ਹਾਂਜੀ, ਠੀਕ ਹੈ।
ਕਿਲੋ ਪਾਣੀ ਪਾ ਕੇ ਉਹਨੂੰ ਉਬਾਲੋ।
ਹਾਂਜੀ।
ਉਬਾਲ ਕੇ ਉਹਦੇ ਵਿੱਚ ਪੱਤੇ ਪਾ ਦਿਓ।
ਹੂੰ।
ਜਦੋਂ ਉਹ ਅੱਧਾ ਲੀਟਰ ਰਹਿ ਜੇ, ਹਾਂ, ਉਦੋਂ ਉਹਨੂੰ ਤੁਸੀਂ ਲਾਹ ਲਓ, ਪੁਣ ਲਓ।
ਠੀਕ ਹੈ ਜੀ। ਹੂੰ।
ਉਸ ਤੋਂ ਬਾਅਦ ਉਹਦੇ ਵਿੱਚ ਤੇਲ ਪਾ ਦਿਓ।
ਹਾਂਜੀ।
ਤੇਲ ਪਾ ਕੇ ਜਿੰਨਾ ਚਿਰ ਉਹ ਪਾਣੀ ਮੱਚਦਾ ਨਹੀਂ, ਉਨਾ ਚਿਰ ਉਹਨੂੰ ਰਿੰਨੀ ਜਾਓ।
ਹੂੰ। ਰਿੰਨੀ ਜਾਓ।
ਜਦੋਂ ਪਾਣੀ ਮਤਲਬ ਭਾਫ ਬਣ ਕੇ ਉੱਡ ਜਾਂਦਾ, ਕੁਛ ਕੁਛ ਮੱਚ ਜਾਂਦਾ, ਜਦੋਂ ਬਾਕੀ ਦਾ ਜਿਹੜਾ ਤੇਲ ਰਹਿ ਗਿਆ, ਉਹਨੂੰ ਤੁਸੀਂ ਕਿਸੇ ਚੀਜ਼ 'ਚ, ਸ਼ੀਸ਼ੀ 'ਚ ਪਾ ਲਓ।
ਹਾਂ, ਹਾਂਜੀ। ਸ਼ੀਸ਼ੀ ਚ ਪੁਣ ਲਓ।
ਤੁਸੀਂ ਕਦੋਂ ਵੀ ਉਹਨੂੰ ਦੋ ਟਾਈਮ ਪਾ ਸਕਦੇ ਹੋ।
ਹੂੰ। ਕਿੰਨੀਆਂ ਕਿੰਨੀਆਂ ਬੂੰਦਾਂ ਪਾ ਸਕਦੇ?
ਉਹ ਭਾਵੇਂ ਤੁਸੀਂ ਦੋ ਬੂੰਦਾਂ ਪਾ ਲਓ, ਭਾਵੇਂ ਤਿੰਨ, ਇਹਦਾ ਕਿਹੜਾ ਕੋਈ ਨੁਕਸਾਨ ਹੈ, ਕਿਉਂਕਿ ਇਹ ਤਾਂ ਦੇਸੀ ਦਵਾਈ ਹੈ।
ਠੀਕ ਹੈ। ਹਾਂ,
ਹਾਂ, ਇਹ ਤੁਸੀਂ ਪਾਓ, ਤੁਹਾਨੂੰ ਸੁਣਨਾ ਵੀ ਲੱਗੂਗਾ, ਤੁਹਾਡਾ ਰੇਸ਼ਾ ਵੀ ਘਟੂਗਾ ਅਤੇ ਤੁਹਾਨੂੰ ਦੁਖਣੋਂ ਵੀ ਹਟਣਗੇ।
ਰੇਸ਼ਾ ਵੀ ਹਟੂਗਾ, ਦੁਖਣੋਂ ਹਟਣਗੇ ਕੰਨ।
ਹਾਂ।
ਇਹ ਨੁਕਤਾ ਖੁਦ ਸਾਡੇ ਆਪਣੇ ਇੱਥੇ ਮਾਸੀ ਜੀ ਆ, ਉਹ ਆਪਣੇ ਲੋਕ ਗੀਤ ਸੁਣਦੇ ਆ ਜੀ, ਉਹਨਾਂ ਨੇ ਸਾਨੂੰ ਦੱਸਿਆ ਸੀ ਕਿ ਤੁਸੀਂ ਵੀਡੀਓ 'ਚ ਜ਼ਰੂਰ ਦੱਸਿਓ, ਬਹੁਤ ਭੈਣਾਂ ਦੇ ਕੰਨ ਦੁਖਦੇ ਆ, ਕਿਸੇ ਦਾ ਉਹ ਕਹਿੰਦੇ ਭਲਾ ਹੋ ਜੂਗਾ, ਕਹਿੰਦੇ ਮੇਰੇ ਕੰਨ ਬਹੁਤ ਦੁਖਦੇ ਸੀ, ਮੈਨੂੰ ਉੱਚੀ ਸੁਣਦਾ ਸੀ।
ਹਾਂ, ਵੀ ਕਿਸੇ ਦਾ ਭਲਾ ਹੋ ਜੇ।
ਤਾਂ ਉਹ ਜਿਵੇਂ ਮੰਮੀ ਨੇ ਦੱਸਿਆ ਵੀ ਐਂ ਜਾਮਣ, ਅੰਬ, ਪਿੱਪਲ ਦੇ ਪੱਤੇ ਲੈਣੇ ਆ, 1 ਲੀਟਰ ਪਾਣੀ ਦੇ ਵਿੱਚ ਉਹਨੂੰ ਉਬਾਲਣਾ ਹੈ। ਜਦੋਂ ਅੱਧਾ ਲੀਟਰ ਰਹਿ ਗਿਆ, ਉਹ 'ਚ ਅੱਧਾ ਲੀਟਰ ਹੀ ਸਰੋਂ ਦਾ ਤੇਲ ਪਾ ਦੇਣਾ। ਜਦੋਂ ਪਾਣੀ ਬਿਲਕੁਲ ਸੜ ਗਿਆ, ਤੁਸੀਂ ਉਹਨੂੰ ਪੁਣ ਲੈਣਾ ਤੇ ਪੁਣਨ ਤੋਂ ਬਾਅਦ ਤੁਸੀਂ ਕੰਨਾਂ ਦੇ ਵਿੱਚ ਦੋ ਦੋ ਬੂੰਦਾਂ ਪਾਓ ਲਗਾਤਾਰ ਤੇ ਤੁਹਾਡਾ ਜਿਹੜਾ ਕੰਨ ਹੈ ਉਹ ਦਰਦ ਕਰਨਾ ਹਟੂ ਤੇ ਰੇਸ਼ਾ ਵੀ ਠੀਕ ਹੋ।
ਨਾਲੇ ਵੀਰਪਾਲ, ਆਪਾਂ ਤਾਂ ਉਹ ਨੁਕਤੇ ਦੱਸਣੇ ਆ ਜਿਹੜੇ ਆਪਾਂ ਆਪ ਆਪਾਂ ਕਿਹੜਾ ਕੋਈ ਗ੍ਰੰਥਾਂ
ਆਪ ਵੀ ਅਪਣਾਏ। ਕਿਉਂਕਿ ਅਸੀਂ ਕਿਸੇ ਦੇ ਵੀ ਸਿਹਤ ਨਾਲ ਖਿਲਵਾੜ ਨਹੀਂ ਕਰਨਾ, ਇਹ ਸਾਡਾ ਮਕਸਦ ਬਿਲਕੁਲ ਵੀ ਨਹੀਂ ਹੈਗਾ। ਹੋ ਸਕਦਾ ਸਾਡਾ ਕੋਈ ਛੋਟਾ ਜਿਹਾ ਟੋਟਕਾ ਤੁਹਾਡੀ ਜਿਹੜੀ ਜ਼ਿੰਦਗੀ ਦਾ ਰੋਗ ਆ ਉਹਨੂੰ ਖਤਮ ਕਰ ਦੇਵੇ।